ਹਾਂਜੀ, ਗੁੱਡ ਈਵਨਿੰਗ। ਸ਼ਾਮ ਦਾ ਟਾਈਮ ਹੈ, ਆਪਾਂ ਮਿਲਕਿੰਗ ਵਗੈਰਾ ਕਰਤੀ, ਬਸ ਸੰਨੀ ਰਹਿ ਗਈ ਮੇਰੀ ਕਰਨ ਵਾਲੀ, ਤੂੜੀ ਮੈਂ ਪਾਤੀ। ਤੇ ਆਪਾਂ ਥੋੜ੍ਹਾ ਜਿਹਾ ਨਾ ਧੂੰਆਂ ਅੰਦਰ ਕੀਤਾ, ਜ਼ਿਆਦਾ ਹੋ ਗਿਆ, ਮੈਂ ਤਾਂ ਕਰਕੇ ਬਾਹਰ ਆ ਗਈ। ਮੈਂ ਕਿਹਾ ਕੇਰਾਂ ਨਿਕਲ ਜਾਂਦੇ, ਜੇ ਪੱਖੇ ਛੱਡਦੇ ਨੇ ਜ਼ਿਆਦਾ ਹੋ ਜਾਂਦਾ। ਤੇ ਇੱਕ ਵਾਰ ਆਪਾਂ ਸਾਰਾ ਆਹ ਗੋਹਾ ਪਾ ਕੇ ਇਹ ਲਾ ਕੇ ਆਉਣੇ ਆ। ਤੇ ਮੱਛਰ ਨਹੀਂ ਹੈਗਾ, ਥੋੜ੍ਹੀ ਥੋੜ੍ਹੀ ਮੱਖ ਹੈਗੀ ਆ ਬਰੀਕ ਜੀ, ਇਹੋ ਜਿਹੇ ਵੇਲੇ ਹੁੰਦੀ ਹੈ। ਆਪਣੇ ਨਾ ਖੇਤਾਂ ਕਰਕੇ ਦੂਜੀ ਮੋਟੀ ਵੱਡੀ ਮੱਖ ਵੀ ਆਉਂਦੀ ਹੁੰਦੀ ਹੈ, ਇਹ ਤੋਂ ਬਾਅਦ ਉਹ ਆਉਣ ਲੱਗ ਜੂਗੀ ਸ਼ਾਮ ਦੇ ਟਾਈਮ 'ਤੇ। ਆਪਣੀ ਨਾਟੀ, ਇਹਨੂੰ ਕਹਿੰਦੀ ਹੁੰਦੀ ਹਾਂ ਜੀ ਮੈਂ ਨਾਟੀ, ਇੱਕ ਮਿੰਟ, ਨਾਟੀ ਹੈ ਇਹ ਆਪਣੀ ਨਾਟੀ। ਇਸ ਇਹਨੂੰ ਅੱਠਵਾਂ ਮਹੀਨਾ ਲੱਗਿਆ ਹੋਇਆ ਹੈਗਾ। ਹਾਂ ਪੁੱਤ ਹਾਂ। ਇਹ ਬਰੀਕ ਮੱਖ ਹੈ ਜੀ ਇਹਨਾਂ ਦੇ ਪੈਰਾਂ 'ਤੇ, ਦਿਖਾਵਾਂ ਤੁਹਾਨੂੰ ਇੱਕ ਮਿੰਟ। ਹੁਣ ਤਾਂ ਬੈਠੂਗੀ ਇਹ। ਆਹ ਕੱਚੇ ਥਾਵੇਂ ਨਾ ਤਾਂ ਉਹਦੀ ਬਾ ਅੰਦਰੋਂ ਆਉਂਦੀਆਂ ਨੇ, ਬਾਹਰ ਉਹਦੀਆਂ ਆ ਕੇ ਬਹਿ ਜਾਂਦੀਆਂ ਨੇ। ਆਹ ਮੱਖ ਹੈ, ਆਹ ਮੋਟੀ ਮੱਖ ਹੈਗੀ ਆਹ ਸੀ, ਜੇ ਤੁਹਾਨੂੰ ਦਿਖਦੀ ਹੋਵੇ ਆਹ ਹੈਗੀ। ਇਹ ਨਹੀਂ ਬੈਠਣ ਦਿੰਦੀ ਇਹਨਾਂ ਨੂੰ, ਮੱਛਰ ਨਹੀਂ ਹੈਗਾ, ਇਹ ਸ਼ਾਮ ਦੇ ਟਾਈਮ 'ਤੇ ਹੀ ਆਉਂਦੀ ਹੈ। ਇਸ ਤੋਂ ਚੱਪਲ ਲੈ ਕੇ ਨਾ ਇਹ ਮਾਰ ਦੇਣੀ ਜੀ, ਇੰਨੀ ਇੰਨੀ ਆਊਗੀ ਹੁਣ। ਆਹ ਦੇਖੋ, ਤੁਹਾਨੂੰ ਤੁਹਾਨੂੰ ਦਿਖਾਉਣੀ ਆ। ਇਹ ਬਹੁਤ ਖੂਨ ਪੀਂਦੀ ਹੈ ਇਹਨਾਂ ਦਾ। ਆਹ ਦੇਖੋ, ਆਹ ਇਹ ਨਾ ਬੈਠਣ ਨਹੀਂ ਦਿੰਦੀ ਇਹਨਾਂ ਨੂੰ, ਐਂ ਉੱਤਰ ਹੁੰਦੀ ਹੈ ਜੀ ਆਪਣੇ ਤਾਂ, ਐਂ ਬਾਹਲੀ ਉਤਰੂਗੀ ਹੁਣ। ਜੇ ਮੱਛਰ ਹਟਦਾ ਤਾਂ ਇਹ ਆ ਜਾਂਦੀ ਹੈ। ਆਹ ਉਹ ਵਿਚਾਰੀ ਖੜੀ ਹੋ ਗਈ, ਉਹਦੇ ਵੀ ਹੋਊਗੀ ਕੋਈ ਨਾ ਕੋਈ ਦੰਦੀਆਂ, ਆਦੇ ਪੈਰ ਭਰੇ ਪਏ ਨੇ, ਬੁਰਾ ਹਾਲ ਕਰ ਦਿੰਦੀ ਹੈ। ਇਹ ਮੋਟੀ ਮੱਖ ਹੈ ਨਾ ਜਿਹੜੀ, ਇਹ ਇਹਨਾਂ ਦਾ ਬਹੁਤ ਲਹੂ ਪੀਂਦੀ ਹੈ। ਵੇਖਦੀ ਹਾਂ ਮੈਂ ਕਿੱਥੇ ਹੈ ਵੀ ਕੋਈ ਹੋਊਗੀ ਵੈਸੇ ਬਿਨ ਝੱਟ ਹੀ ਹੁਣ ਫਿਰ ਹਟ ਜੂਗੀ। ਹੈਗੀ ਹੈ ਇਹਦੇ ਹੇਠਾਂ ਹੈਗੀ ਹੈ ਮੱਖ, ਇਹ ਬਹਿ ਜੂਗੀ ਫਿਰ ਖੜੀ ਹੋ ਜਾਂਦੀ ਹੈ, ਜਦੋਂ ਦੰਦੀ ਵੱਢਦੀ ਹੈ ਫਿਰ ਖੜੀ ਹੋ ਜਾਂਦੀ ਹੈ ਇਹ।
ਮੈਨੂੰ ਦਿਸਦੀ ਨਹੀਂ ਕਿਤੇ। ਆਹ ਬੈਠੀ ਆ ਬਈ ਲੱਤਾਂ ਤੇ, ਓ ਹੋ ਹੋ ਹੋ, ਬੈਠਣ ਦੇ। ਇੱਕ ਮਿੰਟ ਪੁੱਤ, ਇੱਕ ਮਿੰਟ ਖੜ ਜਾ। ਮੇਰੀ ਮਾਰੀ ਜਾਂਦੀ ਆ ਪੂਛਾਂ। ਮੋਟੀ ਮੱਖ ਹੈ ਮੋਟੀ, ਇਹ ਤਾਂ ਬਹੁਤ ਲਹੂ ਪੀਂਦੀ ਹੈ। ਜਾ ਨੀਚੇ ਤਾਂ ਹੈ ਨਹੀਂ ਪੁੱਤ, ਲੱਤਾਂ ਦੀ ਬਹਿੰਦੀ ਹੈ ਹਨਾ। ਆਪਦੇ ਵੀ ਦੰਦੀਆਂ ਵੱਢਦੀ ਹੈ ਬਰੀਕ ਜਿਹੀ ਵੀ। ਧੂੰਆਂ ਕਰਦੀ ਹਾਂ ਦੁਬਾਰਾ ਥੋੜ੍ਹਾ ਜਿਹਾ, ਧੂੰਏ ਨਾਲ ਤਾਂ ਇਹ ਉੱਡਦੀ ਨਹੀਂ ਹੈਗੀ। ਆਪਦਾ ਟਾਈਮ ਲੈ ਕੇ ਫਿਰ ਆਈ, ਸਾਰੀਆਂ ਦੇ ਉੱਤੇ ਬੈਠੀ ਹੋਣੀ ਹੈ, ਲੱਤਾਂ ਮਾਰਨ ਲੱਗ ਗਈ। ਦੇਖਦੇ ਹਾਂ, ਕਰਦੇ ਹਾਂ ਚੈੱਕ ਆਪਾਂ। ਆਪਾਂ ਤੂੜੀ ਪਾਈ ਪਈ ਐ, ਮੈਂ ਕਰਦੀ ਹਾਂ ਸੰਨੀ। ਇੱਕ ਟੋਕਰਾ ਭਰ ਕੇ ਮੈਂ ਗੋਹੇ ਦਾ ਲਾ ਕੇ ਆਉਂਗੀ, ਆਪਾਂ ਇਹਦੇ ਤੇ ਹੀ ਲਾ ਕੇ ਆਉਣੀ ਆ। ਹਾਈ ਤੇ ਭਰ ਲੈਣੀ ਆ ਬਸ, ਆਹ ਪਿਆ ਜਿਹੜਾ ਭਰ ਜੂ ਕੇਰਾਂ। ਸੰਨੀ ਮੇਰੀ ਤੂੜੀ ਪਾਈ ਪਈ ਆ, ਸੰਨੀ ਕਰਦੇ ਆ। ਅੰਦਰ ਨਹੀਂ ਹੈਗੀ, ਬਾਹਰ ਬਾਹਰ ਹੈਗੀ। ਹੁਣ ਤਾਂ ਖੜ ਗਈਆਂ ਕੇਰਾਂ ਤਾਂ ਬਸ। ਹੁਣ ਨਾ ਜਿਵੇਂ ਜਿਵੇਂ ਬਸ ਇੰਨੀ ਜ਼ਿਆਦਾ ਆਈ ਜਾਊਗੀ, ਹਰ ਰੋਜ਼ ਵਧੀ ਜਾਊਗੀ ਇਹ। ਰਿਲੈਕਸ ਵਧੀਆ ਆਰਾਮ ਨਾਲ ਖੜੀਆਂ ਨੇ ਦੇਖੋ। ਮੱਛਰ ਤਾਂ ਹੈ ਨਹੀਂ, ਮੱਖ ਹੀ ਮੱਖ ਆ। ਹੁਣ ਸਵੇਰੇ ਜੇ ਹੁੰਦਾ ਹੈਗਾ, ਸਵੇਰੇ ਜਦੋਂ ਆਪਾਂ ਕੱਖ ਕੁੱਖ ਪਾਉਣੇ ਉਦੋਂ ਮੋਟਾ ਮੋਟਾ ਮੱਛਰ ਜਿਹਾ ਹੁੰਦਾ ਜੀ ਕੇਰਾਂ। ਸਵੇਰੇ ਉੱਠ ਕੇ ਕੇਰਾਂ ਆਪਾਂ ਧੂੰਆਂ ਕਰਕੇ ਬਸ ਫੇਰ ਖੜ ਜਾਂਦੀਆਂ ਨੇਗੀਆਂ ਕੇਰਾਂ। ਬਸ ਹੁਣ ਕਰਾਂਗੇ ਫਿਰ। ਤੇਲ ਪੈਣ ਲੱਗ ਗਈ, ਮੱਛਰ ਤਾਂ ਹਟ ਗਿਆ। ਆਪਾਂ ਮੱਛਰਦਾਨੀ ਲਾਉਣੀ ਆਪਣੀ, ਕੋਈ ਨਾ ਘੋੜੀ ਲੈ ਕੇ ਗਿਆ ਹੋਇਆ ਹੈਗਾ ਪੌੜੀ ਜਣੀ, ਉਹਦੇ ਨਾਲ ਲਹੂਗੀ ਇਹ, ਲਾਹਾਂਗੇ ਇਹਦੇ ਨਾਲ। ਦੇਖੋ ਜੀ ਸ਼ਾਮ ਦਾ ਰੂਟੀਨ ਆਪਣੇ, ਸੰਨੀ ਕਰਦੇ ਹਾਂ, ਫਿਰ ਜਾਵਾਂਗੇ ਰੋਟੀ ਟੁੱਕ ਕਰਾਂਗੇ, ਆਪਦਾ ਨਹਾਵਾਂਗੇ ਬਸ। ਕਿਰਾਂ ਦੀ ਹੈਗੀ ਆ ਮੱਖ ਇਹਦੀ, ਲੜੀ ਜਾਂਦੀ ਹੈ। ਆਹ ਦੇਖੋ ਪੈਰਾਂ ਤੇ ਬਹਿੰਦੀ ਆ, ਏਡੀ ਏਡੀ ਫਿਰਦੀ ਆ ਉੱਡੀ। ਆਹ ਉਹਦੇ ਵੀ ਟੱਕਰਾਂ ਮਾਰਦੀ ਆ ਵੀ ਦੱਸ ਤੂੰ ਤਾਂ ਖੜੀ ਆ, ਉਹਦੇ ਕਿਉਂ ਮਾਰਦੀ ਐ? ਖੜ ਜਾ। ਉਹਨੂੰ ਵੀ ਖੜੀ ਕਰਦੀ ਆ, ਦੱਸ ਤੂੰ ਖੜੀ ਹੈਗੀ, ਤੂੰ ਦੱਸ। ਚੱਕੋ ਜੀ, ਠੀਕ ਹੈ ਜੀ, ਧੰਨਵਾਦ।